ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਕੀ ਹੋ ਗਿਆ? ਕਿਉਂ? ਚਾਹ ਕਰ ਲਓ, ਲਓ ਚਾਹ। ਠੀਕ।
ਪਵਿੱਤਰ ਵੀਰ ਪੜ੍ਹਾਈ ਕਰਦਾ? ਚੱਕੋ ਉੱਪਰ। ਐਸ਼ੂ, ਕੀ ਕਰਦਾ ਪੁੱਤ? ਕਿਹਨੂੰ ਕਰਦਾ ਫੋਨ? ਅੱਛਾ, ਠੀਕ ਹੈ, ਕਰ ਦੇ ਫੋਨ। ਸਿਮਰਜੀਤ ਵੀ ਪੜ੍ਹਦਾ ਹੈ।
ਹੈਲੋ, ਹੈਲੋ ਕਰ ਐਸ਼ੂ।
ਹਾਂ, ਕਿਹਨੂੰ ਬੋਲ ਮਾਰਦਾ?
ਹਾਂ, ਆ ਜਾਓ। ਸਤਿ ਸ਼੍ਰੀ ਅਕਾਲ, ਬਾਏ।
ਉਰੇ ਨੂੰ ਮੂੰਹ ਕਰਕੇ ਕਰ ਬਾਏ।
ਬਾਏ ਕਰ ਦੇ, ਬਾਏ ਕਰ ਦੇ, ਪਾਪਾ, ਬਾਏ ਕਰ।
ਹਾਏ, ਤੇ ਸਤਿ ਸ਼੍ਰੀ ਅਕਾਲ ਕਿਵੇਂ ਬੁਲਾਉਣਾ ਹੁਣ? ਤੂੰ ਫੋਨ ਫੜਾਈ ਹੁਣ। ਹੁਣ ਸਤਿ ਸ਼੍ਰੀ ਅਕਾਲ ਬਾ ਕਿਵੇਂ ਬੁਲਾਉਣਾ ਨਾ?
ਸੱਚੀ
ਪਿੱਛੇ ਨੂੰ ਹੋ ਕੇ।
ਸੱਚੀ ਗੱਲ।
ਸਤਿ ਸ਼੍ਰੀ ਅਕਾਲ ਬਾਊ।
ਸੱਚੀ ਗੱਲ।
ਕਿਵੇਂ ਸਤਿ ਸ਼੍ਰੀ ਅਕਾਲ ਬਣਾਉਣਾ?
ਸੱਚੀ ਗੱਲ।
ਹਾਏ, ਉਰੇ ਨੂੰ ਮੂੰਹ ਕਰੋ।
ਪਾਪਾ ਬਣੀ, ਪਾਪਾ ਨੂੰ ਸੱਚੀ ਗੱਲ।
ਐ ਨਹੀਂ, ਮੱਥਾ ਨਹੀਂ ਟੇਕਣਾ।
ਮੱਥਾ ਨਹੀਂ ਟੇਕਣਾ। ਸੌਰੀ ਕਿਵੇਂ ਕਰਦਾ ਹੁੰਦਾ? ਸੌਰੀ ਤੋਂ ਸੌਰੀ। ਠੀਕ।
ਠੀਕ ਹੈ ਜੀ।
ਠੀਕ।
ਪਾਪਾ ਨੂੰ ਸਤਿ ਸ਼੍ਰੀ ਅਕਾਲ ਬਾਈ, ਪਾਪਾ।
ਠੀਕ ਹੈ, ਕੋਈ ਨੀ। ਚੰਗਾ, ਲੈ ਖੇਡ ਲਓ, ਫੋਨ ਨਾਲ ਖੇਡ ਲਓ ਪੁੱਤ। ਇਹ ਹੈਗਾ ਭਾਈ ਸਾਡਾ ਐਸ਼ਲੀਨ। ਹਾਂ, ਇਹ ਫੋਨ ਬਾਹਲਾ ਕਰਦਾ ਗਾ।
ਹੈਲੋ ਕਰਦੇ, ਹੈਲੋ। ਹਾਂ ਭਾਈ, ਸਬਜ਼ੀ ਕੱਟਦੇ ਹਾਂ ਜੀ। ਹਾਂ, ਹੈਲੋ। ਬਾਬਾ ਜੀ ਦੀ ਰੋਟੀ ਭੇਜਾਂਗੇ। ਹਾਂ, ਗੁਰਦੁਆਰੇ ਚ।
ਅੱਜ ਸਾਡੀ ਗੁਰਦੁਆਰਾ ਸਾਹਿਬ ਰੋਟੀ ਦੀ ਵਾਰੀ ਹੈ ਜੀ। ਆਪਣੇ ਸੰਧੂ ਆਸ਼ਰਮ ਖੇਤ ਦੇ ਕੋਲੇ ਗੁਰਦੁਆਰਾ ਸਾਹਿਬ ਆ, ਉੱਥੇ ਰੋਟੀ ਦੀ ਵਾਰੀ ਹੈ ਤੇ ਸਬਜ਼ੀ ਬਣੂਗੀ ਕੱਦੂ ਦੀ। ਆ ਜਾ ਪਵਿੱਤਰ ਵੀਰ, ਬਾਈ ਕੋਲੇ ਖੇਡ ਲਾ ਉਰੇ ਤੂੰ।
ਅੰਦਰ ਵਗ ਜਾਓ, ਵੀਰ ਕੋਲ ਵਗ ਜਾਓ।
ਲਿਖ, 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 ਲਿਖ।
ਲਿਖੋ ਐਸ਼ੂ।
ਬਸ।
ਹੁਣ ਬੋਲੋ ਜੀ, ਕੀ ਬਣਾਇਆ ਹੈ?
ਕਸਟਰਡ ਬਣਾਇਆ ਇਹ ਖੇਤ ਭੇਜਣ ਨੂੰ, ਡੇਰੇ 'ਚ।
ਠੀਕ ਹੈ।
ਇਸ 'ਚ ਆਸ਼ਰਮ 'ਚ ਭੇਜਣ ਨੂੰ। ਥੋੜ੍ਹੀਆਂ ਰਹਿ ਗਈਆਂ ਹੁਣ ਤਾਂ।
ਜ਼ਿਆਦਾ ਲੱਗਦਾ।
ਹੂੰ।
ਮੈਂ ਤਾਂ ਖਾਣਾ
ਕਰ ਲਾਂਗੇ।
ਸੋ ਤਾਂ ਹੋਈ ਗਈ।
ਲਓ ਜੀ, ਪ੍ਰਸ਼ਾਦਾ ਵੀ ਤਿਆਰ ਹੋ ਰਿਹਾ।
ਥੋੜ੍ਹੀ ਰਹਿ ਗਈ ਹੁਣ ਤਾਂ ਬਸ।
ਇਹ ਆਪਣੇ ਘਰਾਂ 'ਚ ਵੀ ਲੱਗੀ ਹੋਈ ਹੈ ਜੀ ਰੋਟੀ, ਸਾਰੇ ਘਰਾਂ ਦੀ ਵਾਰੀ ਨਾਲ।
3 ਮਹੀਨਿਆਂ ਤੋਂ ਵਾਰੀ, 3 ਮਹੀਨਿਆਂ ਤੋਂ ਆਉਂਦੀ ਹੈ ਵਾਰੀ।
ਹਾਂ, ਠੀਕ ਹੈ, 3 ਮਹੀਨੇ ਬਾਅਦ ਆਈ ਹੈ। ਬਹੁਤ ਘਰ ਨੇ ਫਿਰ।
ਸਵੇਰ ਸਵੇਰ ਦੀ ਬਾਹਰਲੇ ਪਿੰਡਾਂ 'ਚ ਆਉਂਦੀ ਹੈ, ਸ਼ਾਮ ਦੀ ਮਾਨਸਾ ਤੋਂ ਆਉਂਦੀ ਹੈ।
ਹਾਂ ਵੀ ਦੂਰੋਂ ਦਿਨੇ ਆਉਣਾ ਸੌਖਾ ਗਾ ਅਤੇ ਵੀ ਸ਼ਾਮ ਨੂੰ ਇੱਥੇ ਲੋਕਲ ਦੀ ਵਾਰੀ ਹੈਗੀ, ਸਵੇਰ ਦੀ ਬਾਹਰ ਦੇ ਪਿੰਡ 'ਚੋਂ ਆਉਂਦੀ ਜਿਹੜੀ ਦੂਰੋਂ ਹੈ ਨਾ।
ਪਿੰਡਾਂ 'ਚ ਆਉਂਦੀ ਹੈ।
ਹਾਂ, ਉਹ ਸਵੇਰੇ ਆ ਜਾਂਦੇ ਨੇ।
ਉਹ ਸਵੇਰੇ ਆ ਜਾਂਦੇ।
ਉਹ ਆਉਣਾ ਸੌਖਾ ਉਹਨਾਂ ਨੂੰ, ਫਿਰ ਸ਼ਾਮ ਨੂੰ ਮੁੜਨ ਦਾ ਔਖਾ ਹੋ ਜਾਂਦਾ ਨਾ ਦੂਰੋਂ। ਵੀ ਸ਼ਾਮ ਦੀ ਵਾਰੀ ਆਪਣੇ ਲੋਕਲ ਹਾਂ, ਲੋਕਲ ਮਾਨਸਾ ਦੇ ਘਰਾਂ ਦੀ ਹੈ।
ਇਕੱਲੇ ਮਾਨਸਾ ਮਾਨਸਾ ਦੇ ਲੋਕਲ। ਆਪਦੀ ਖੁਸ਼ੀ ਨਾਲ ਲਵਾ ਲੈਂਦਾ ਅਗਲਾ।
ਹਾਂ।
ਵੀ ਜਿਹੜਾ ਕਹਿੰਦਾ ਕੋਈ ਚੱਲ ਪੁੰਨ ਹੋ ਜਾਂਦਾ।
ਹਾਂ।
ਅੱਛਾ।
ਹਾਂ, ਉਹ ਤਾਂ ਆਪਦੀ ਖੁਸ਼ੀ ਹੈ ਵੀ ਜੇ ਕੋਈ ਚੀਜ਼ ਵਾਸਤੇ ਅਗਲਾ ਕੋਈ ਵੱਧ ਬਣਾ ਕੇ ਭੇਜਣਾ ਚਾਹੁੰਦਾ ਆਪਦੇ ਮਨੋਂ, ਅਤੇ ਨਹੀਂ ਉਹ ਤਾਂ ਵੀ ਹਾਂ, ਨਹੀਂ ਤਾਂ ਦਾਲ ਅਤੇ ਰੋਟੀ ਵੀ ਕਹਿੰਦੇ ਨੇ ਉਹ ਤਾਂ ਵੀ ਇਕੱਲਾ ਬਸ ਪ੍ਰਸ਼ਾਦਾ ਹੋਵੇ ਅਤੇ ਦਾਲ ਹੋਵੇ ਭਾਵੇਂ ਸਿੰਪਲ, ਅਤੇ ਭਾਵੇਂ ਮੂੰਗੀ ਦੀ ਦਾਲ ਹੋਵੇ ਤਾਂ ਕੋਈ ਨਹੀਂ।
ਬਣਾਉਂਦਾ, ਹਾਂ। ਕੋਈ ਨਾਲ ਅਗਲਾ ਮਿੱਠਾ ਬਣਾ ਦਿੰਦਾ। ਪ੍ਰਸ਼ਾਦਾ ਤੇ ਦਾਲ।
ਵੀ ਉਹ ਆਪਦੀ ਖੁਸ਼ੀ ਹੈ ਵੀ ਅਗਲਾ ਭਾਵੇਂ ਖੀਰ ਬਣਾ ਦੇ, ਭਾਵੇਂ ਪ੍ਰਸ਼ਾਦ ਬਣਾ ਦੇ, ਚਾਹੇ ਮਿੱਠੇ ਦੇ ਵਿੱਚ ਕੁਛ ਵੀ, ਉਹ ਅਗਲਾ ਆਪਦੀ ਖੁਸ਼ੀ ਤੌਰ 'ਤੇ ਬਣਾ ਦਿੰਦਾ ਵਾ।
ਕੋਈ ਦਲੀਆ ਬਣਾਵੇ,
ਹਾਂ।
ਕੋਈ ਖਿਚੜੀ ਬਣਾਵੇ।
ਦਲੀਆ ਖਿਚੜੀ ਭੇਜਦੇ ਆ ਲੋਕ ਬਹੁਤ।
ਹਾਂ, ਫਿਰ ਉੱਥੇ ਸਾਰੇ ਸਿਆਣੇ ਬੰਦੇ ਨੇ ਨਾ ਬਾਬੇ, ਉਸ ਹਿਸਾਬ ਨਾਲ ਅਗਲਾ ਕਹਿੰਦਾ ਵੀ ਚੱਲ ਸਿਆਣਾ ਬੰਦਾ ਦਲੀਆ ਖਿਚੜੀ ਖਾ ਲੈਂਦਾ। ਵੀ ਨਿਆਣੇ ਬੰਦੇ ਨੂੰ ਤਾਂ ਦਲੀਆ ਖਿਚੜੀ ਚੰਗਾ ਨਹੀਂ ਲੱਗਦਾ, ਵੀ ਵੱਡਾ ਬੰਦਾ ਤਾਂ ਖਾ ਲੈਂਦਾ। ਨਹੀਂ ਤਾਂ ਵੀ ਉਹ ਸਾਰੇ ਬਜ਼ੁਰਗ ਆ ਗਏ ਸਿਆਣੇ, 60, 65, 70 ਸਾਲ ਦੇ, ਤਾਂ ਕਰਕੇ ਵਿੱਚ ਕੋਈ ਕਈ ਵਾਰੀ ਲੈ ਵੀ ਜਾਂਦਾ ਦਲੀਆ ਖਿਚੜੀ।
ਪੰਜ ਛੇ ਜਣੇ ਹੀ ਨੇ ਬਸ ਉੱਥੇ।
ਜ਼ਿਆਦਾ ਪ੍ਰੋਗਰਾਮ ਆ, ਵੱਧ ਵੀ ਲੱਗ ਜਾਂਦੀ ਹੈ, ਨਹੀਂ ਪੰਜ ਛੇ ਜਣਿਆਂ ਦੀ ਲੱਗ ਜਾਂਦੀ ਹੈ।
ਪਵਿੱਤਰ, ਆ ਚਲੀਏ, ਆ ਚਲੀਏ, ਚਲੀਏ। ਲਓ ਜੀ, ਹੁਣ ਅਸੀਂ ਮੈਂ ਤੇ ਪਵਿੱਤਰ ਚੱਲਦੇ ਆਂ ਰੋਟੀ ਲੈ ਕੇ ਗੁਰਦੁਆਰਾ ਸਾਹਿਬ। ਮੂਹਰੇ ਬੈਠੇਗਾ ਕਿ ਮਗਰ?
ਅੱਗੇ ਬੈਠੂਗਾ।
ਆ ਜਾਓ।
ਪਿੱਛੇ ਬੈਠੇਗਾ? ਆਸਾਨੀ ਨਾਲ ਬੈਠੇਗਾ।
ਮਗਰ ਬੈਠੇਗਾ? ਬਹਿ ਗਿਆ?
ਬੈਠ ਗਿਆ।
ਠੀਕ ਹੈ ਜੀ। ਇਹ ਆ ਕਿੱਧਰਲੇ ਪਾਸੇ ਲੋਟ ਆਊ? ਉਧਰਲੇ ਪਾਸੇ ਨਾ, ਇੱਧਰ ਆ ਡੋਲੂ ਆ ਜੀ। ਚਲੋ ਜੀ ਪਵਿੱਤਰ ਵੀਰ। ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸਾਹਿਬ। ਬਾਬਾ ਜੀ ਬੁਲਾਉਂਦੇ ਆ ਪੁੱਤ ਤੈਨੂੰ। ਕਹਿੰਦੇ ਬਾਬਾ ਜੀ ਨੂੰ ਬੁਲਾ ਲੈ, ਕਹਿੰਦੇ ਠੀਕ ਹੈ ਜੀ ਬਾਬਾ ਜੀ। ਸਤਿ ਸ੍ਰੀ ਅਕਾਲ ਬੁਲਾ।
ਬਾਬਾ ਜੀ।
ਰਾਮ ਰਾਮ ਬਾਬਾ ਜੀ।
ਰਾਮ ਰਾਮ। ਹੈਲੋ ਕਰ ਲੈ, ਹੈਲੋ। ਬਹੁਤ ਸਿਆਣਾ ਬੱਚਾ, ਜਾਓ, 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 ਕੋਈ ਨੀ, ਕੋਈ ਨੀ, ਬਸ।